ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਰਮਾਣਾ ਚੱਕ ਪਹੁੰਚ ਚੁੱਕੇ ਆ। ਦੇਖੋ, ਅੱਜ ਵੀ ਇਹਨਾਂ ਕੋਲ 8-9 ਦੇ ਲਗਭਗ ਪਸ਼ੂ ਸੇਲ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਭਾਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਸਭ ਠੀਕ ਠਾਕ ਜੀ?
ਠੀਕ ਠਾਕ ਭਾਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਕਿਵੇਂ ਚੱਲਦਾ?
ਬਹੁਤ ਵਧੀਆ ਭਾਜੀ।
ਵਧੀਆ ਮਾਲ।
ਉਧਰ ਆਪਾਂ 1-1:30 ਵਜੇ ਪਾਈ ਸੀ ਤੇ 2:30 ਵਜੇ ਸਾਰਾ ਹੀ ਮਾਲ ਵਿਕ ਗਿਆ ਭਾਜੀ।
ਹਾਂਜੀ ਹਾਂਜੀ। ਚਲੋ ਚਲੋ, thank ਬਿਲਕੁਲ ਜੀ,
ਹਾਂ, ਤੇ ਸਗੋਂ ਭੈਣ ਭਰਾ ਨਾਰਾਜ਼ ਹੋ ਗਿਆ ਇੱਥੋਂ। ਹਾਂਜੀ, ਤੇ ਮੈਂ ਕਿਹਾ ਨਹੀਂ, ਹੁਣ ਭਾਈ ਜਿਹਨੇ ਸਾਈ ਪਾਈ ਉਹਦਾ ਹੀ
ਉਹਦੇ ਕਈ ਗੁੱਸੇ ਹੋਏ ਸਾਡੇ ਨਾਲ ਉਦੋਂ।
ਨਹੀਂ ਨਹੀਂ, ਚਲੋ
ਮਾਲ ਆ। ਹਾਂਜੀ, ਤੇ ਆਪਾਂ
ਉਹਦਾ ਹੀ ਹੈ ਜੀ।
ਯਾਰ, ਜਿਹਨੇ ਸਾਈ ਪਹਿਲੇ, ਨਹੀਂ ਨਹੀਂ ਨਹੀਂ, ਨਾ ਨਾ, ਸਾਈ ਜਿਹਨੇ ਪਹਿਲੇ ਪਾ ਦੀ ਉਹਦੀ ਮੱਝ ਹੁੰਦੀ ਹੈ।
ਇਹ ਨਹੀਂ ਵੀ ਸਾਰਿਆਂ ਕੋਲ ਸਾਈਆਂ ਪਵਾਈਏ, ਫਿਰ ਬੰਦਾ ਬੁਰਾ ਲੱਗਦਾ ਭਾਜੀ। ਤੇ ਹਾਂ, ਮਾਲ ਉਹਦਾ ਭਾਜੀ। ਤੇ ਬਾਕੀ ਇਹ ਵੀ ਸਾਰੇ ਵੀਰ ਭਰਾਵਾਂ ਦਾ Sandeep dairy farm ਦਾ ਬਹੁਤ ਬਹੁਤ ਧੰਨਵਾਦ ਵੀਰ ਜੀ। ਤੇ ਬਾਕੀ ਆਪਾਂ ਕੋ ਇੰਨਾ ਪਿਆਰ ਦਿੰਦੇ, ਬਾਕੀ ਸਾਰੇ ਭੈਣ ਭਰਾ ਜ਼ਿਆਦਾ ਪਿਆਰ ਦਿੰਦੇ ਆ,
ਜਿਹੜੇ ਸਾਨੂੰ ਇੰਨਾ ਪਿਆਰ ਦੇਣ ਦੇ ਚਲੋ ਸਾਨੂੰ।
ਅੱਛਾ ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਐਵੇਂ ਆਖੀ ਚਲੋ ਸਾਰੇ ਜ਼ਿਆਦਾ ਦਿਲੋਂ ਦਿਲੋਂ ਪਿਆਰ ਤੇ ਸਾਰਾ ਧੰਨਵਾਦ ਵੀਰ। ਤੇ ਅੱਜ ਆਪਾਂ ਕੋਲ ਹੈਗੇ ਆ ਵੀਰ ਜੀ ਦੋ ਮਈਆਂ ਭਾਜੀ ਤੇ ਚਾਰ ਗਾਈਆਂ ਆਪਣੇ ਕੋਲ।
ਅੱਜ ਹਾਂਜੀ, ਚਲੋ ਕਰੀਏ ਸ਼ੁਰੂ, ਦੱਸੋ ਜੀ।
ਹਾਂਜੀ, ਇਹ ਭਾਜੀ ਦੂਜੇ ਸੂਏ ਸੂਈ ਜੋ ਕੱਲ ਦੀ।
ਅੱਛਾ, ਕੱਲ ਸੂਈ ਹੈ ਮੈਂ?
ਹਾਂਜੀ, ਕੱਲ ਸੂਈ ਭਾਜੀ। ਤੇ ਹਾਂਜੀ, ਇਹ ਆਪਾਂ ਨਹੀਂ ਪਿਛਲੇ ਸੂਏ ਬੰਦੇ ਰਾਜਸਥਾਨ ਤੋਂ ਮੈਂ ਲਿਆਏ ਆਪਣੇ ਸੱਜਣ ਦੇ ਲਈ ਬਿਲਕੁਲ।
ਠੀਕ ਠੀਕ ਆ, ਠੀਕ ਆ, ਠੀਕ ਆ।
ਤੇ ਪਿਛਲੇ ਸੂਏ ਮਤਲਬ ਦੋ ਗਾਈ ਤੇ ਮਹੀਂ ਲਿਆਏ ਸੀ।
ਹਾਂ,
ਹੁਣ ਵੀ ਤਾਂ ਵੀ ਜੀ ਹੁਣ ਇਹ ਕੱਲ ਦੀ ਸੂਈ ਜੋ ਹੁਣ ਵੀ ਕੋ 10 ਕਿਲੋ ਬੋਲਾ ਹੋਊ, ਦੋ ਡੰਗ ਬੰਦਾ ਤਿੰਨ ਡੰਗ ਚੋਲੇ।
ਅੱਛਾ, 10 ਬੋਲਾ ਹੈ।
ਤੇ ਕਾਲੀ ਸ਼ਾਹ ਜੈਡ ਬਲੈਕ, ਕਰੇ ਕੋਈ ਪੂਛਦਾ ਨਹੀਂ ਭਾਜੀ, ਜੈਡ ਬਲੈਕ ਤੇ ਫੁੱਲ ਸਾਈਜ਼ ਆ ਭਾਜੀ।
ਲਓ ਜੀ, ਤੇ ਝੋਟੀ ਵੇਲੋ ਕਾਲੀ ਸ਼ਾਹ, ਬਿਲਕੁਲ। ਹਾਂ, ਤੋਰੋ। ਲਓ ਜੀ, ਤੇ ਵੱਡੀ ਮੈਂ ਪੂਰੀ, ਕੱਟੀ ਮਗਰਾ, ਕੱਟੀ ਮਗਰਾ, ਇੱਧਰ ਇੱਧਰ ਤੋਰੋ ਭਲਾ।
ਕੱਟੀ ਭਾਜੀ ਐ ਐ ਤੋਲਾ। ਤੇ ਭਾਜੀ ਫੁੱਲ ਸਾਈਜ਼ ਬਲੈਰੋ ਦੀ ਆਉਣੀ ਆ, ਬਲੈਰੋ ਗੱਡੀ 'ਚ ਆਉਣੀ ਆ, ਦੂਜੀ 'ਚ ਨਹੀਂ ਆਉਣੀ।
ਵਾਹ, ਵਾਕਈ ਬਲੈਰੋ ਦੀ ਆਣੀ ਭਾਈ, ਵੇਖੋ ਤੇ ਮੈਂ ਦਾ ਲੇਵਾ ਲੂਵਾ ਵੇਖੋ ਕਰਾਂ ਦੀ।
ਪਰ ਵੇਖ ਲਓ ਭਾਜੀ, ਕੋਈ ਆਪੇ ਵੀਰ ਭਰਾ ਅੰਦਾਜ਼ਾ ਲਾ ਲੇ ਵੀ 18 ਦਿਨ 17, ਪਰ 14 15 ਕਿਲੋ ਪਹਿਲੇ ਸੂਏ ਕੱਢਿਆ ਮੈਨੇ।
ਨਹੀਂ ਠੀਕ ਆ, ਨਹੀਂ ਬਹੁਤ ਚੰਗੀ ਮੈਂ ਵਾ।
ਤੇ ਪਰ ਵੇਖ ਲਓ ਮਹੀਂ ਦੀ ਬਾਡੀ ਬੂਡੀ ਤੇ ਪਰ ਮਹੀਂ ਦਾ ਕਾਰ ਫਾੜ ਬਹੁਤ ਫੁੱਲ ਸਾਈਜ਼ ਭਾਜੀ, ਜੈਡ ਬਲੈਕ ਮੈਂ ਪੂਰੀ ਆ।
ਨਹੀਂ ਠੀਕ, ਜੈਡ ਬਲੈਕ ਬਿਲਕੁਲ।
ਹਾਂਜੀ, ਫੁੱਲ ਸਾਈਜ਼ ਆ। ਵੇਖ ਲਓ ਮਹੀਂ ਦਾ ਵਿੱਥ ਵੁੱਥ ਥਣ ਥੁਣ ਦੀ ਬਹੁਤ ਜ਼ਿਆਦਾ ਭਾਜੀ ਗੈਪ ਆ।
ਨਹੀਂ ਠੀਕ ਆ।
ਵੇਖੋ ਭਾਜੀ, ਇਹਦਾ ਸਪੈਸ਼ਲ ਆ ਭਾਜੀ।
ਹੂੰ
ਬਾਕੀ ਚੋਣ ਵੀ ਭਾਜੀ ਕੋਈ ਇਹੋ ਜਿਹੀ ਨਹੀਂ ਆਪਣਾ ਪਤਾ। ਇੱਧਰ ਦੇਖਿਓ,
ਬਸ
ਵੇਖੋ ਭਾਜੀ, ਇਹ ਆ ਵੀ ਭਾਜੀ ਚੋਣ ਦੇ ਵਿੱਚ ਕੁੜੀ ਆ, ਇਹ ਬਹੁਤ ਚੋਈ ਭਾਜੀ।
ਬਸ ਠੀਕ ਆ। ਨਹੀਂ ਨਹੀਂ ਠੀਕ ਹੈ। ਚੁਆਈ ਚੁਆਈ ਦਿਖੀ ਜਾਂਦੀ ਭਾਜੀ।
ਵੇਖੋ ਇਹ
ਹੂੰ
ਕੋਈ ਪਰਵਾਹ ਨਹੀਂ ਬਾਕੀ ਬੱਚੇ ਦੀ, ਬਹੁਤ ਠੰਡੀ ਹੈ।
ਠੰਡੀ ਭਾਜੀ, ਕੋਈ ਭਾਜੀ ਬੱਚੇ ਦੀ।
ਹਾਂਜੀ, ਜੈ ਜੀ।
ਮੁੱਲ ਵੀ ਜਾਇਜ਼ ਹੀ ਪਾਉਣਾ ਆਪਾਂ, ਜੇ ਉਦੋਂ ਮਾਲ ਜਾਇਜ਼ ਹੋਏਗਾ ਨਾ, ਅੱਜ ਜਿਹੜਾ ਮਿੰਟ ਇੱਕ ਹੀ ਲੱਗੇ।
ਹਾਂਜੀ, ਬਸ ਬਸ ਬਸ।
ਮੁੱਲ ਭਾਜੀ ਭਾਵੇਂ 1.25 1.30 ਕਰਾਈਏ, ਇਹ 1.18 ਦੀ ਦੇਣੀ ਭਾਜੀ, 18,000 ਦੀ।
ਹਾਂਜੀ, 1,18,000। ਚਲੋ
ਉਹ ਚੋਂ
ਉਹ ਚੋਂ
ਠੀਕ,
ਛੋਟ ਕਰਾਂਗੇ 500 ਵਿੱਚੋਂ
ਛੋੜ ਹੀ ਕਰਨੀ ਆ, ਛੋੜ
500 ਛੋੜ ਹੀ ਹੋਣੀ ਆ।
16.5 ਕਰ ਦਾਂਗੇ ਭਾਜੀ।
500 ਛੋੜ ਕਰਨਾ। ਪਰ ਇੱਕ ਵਾਰੀ ਭਾਜੀ ਮਹੀਂ ਵੇਖ ਲਓ ਭਾਜੀ, ਵੇਖ ਲਓ ਭਾਜੀ, ਕਿਤੇ ਕੋਈ ਕਿੱਥੇ ਕਿਤੇ ਗੈਪ ਗੂ ਥਣ ਦਾ, ਪਰ ਮਹੀਂ 17 18 ਕਿਲੋ ਵਾਲੀ ਭਾਜੀ।
ਨਹੀਂ ਦਿਖਾ ਦੇ, ਦਿਖਾ ਦੋ ਭਾਈ। ਨਹੀਂ
ਹਾਂਜੀ, ਇਹ ਵੀ ਸੂਈ ਆ, ਦੂਜਾ
ਚਲੋ ਠੀਕ। ਤੇ ਇਹ ਵੀ ਸੂਈ ਆ?
ਦੂਜਾ ਸੂਆ ਭਾਈ, ਛੇ ਦੰਦ ਜੋ ਜੀ,
ਸੂਆ ਭਾਜੀ, ਛਿੱਗੀ
ਅੱਛਾ
ਛੇ ਦੰਦ ਭਾਈ, ਦੂਜਾ ਸੂਆ, ਛੇ ਦੰਦ ਝੋਟੀ।
ਛਿੱਗੀ ਭਾਜੀ।
ਠੀਕ ਆ।
ਹਾਂਜੀ, ਇਹ ਵੀ ਤਾਜ਼ੀ ਸੂਈ ਪੰਜਾਂ ਛੇਆਂ ਦਿਨਾਂ ਦੀ ਭਾਜੀ।
ਇਹਨੂੰ ਕਿੰਨਾ ਟਾਈਮ ਹੋਇਆ ਜੀ? ਇਹ ਵੀ ਦੇਖੋ, ਇਹ ਵੀ ਵਜਨ ਵਾਲੀ ਪੂਰੀ ਮੈਂ।
ਇਹਦੇ ਕੋ ਵੀ ਜੀ, ਇਹਦੇ ਕੋ ਵੀ ਜੀ ਐ ਟਾਈਮ ਆਪਣਾ ਘਰੀ ਰੱਖ ਕੇ ਚੋਲੇ ਵੀਰ, 13 ਕਿਲੋ ਬੋਲਾ ਵਾ।
13 ਕਿਲੋ ਬੋਲਾ ਹੋਊ ਭਾਜੀ, 13
13 ਕਿਲੋ। ਲਓ ਜੀ,
ਹਾਂ, ਮਿਣ ਕੇ ਕੋਈ ਆਨਲਾਈਨ ਚਾਵੇ ਵੀਰ ਸਾਹਿਬ ਚਲਵਾ ਲੈ ਵੀਰ ਭਰਾ।
ਕਿਲੋ ਬੋਲਾ ਭਾਜੀ।
ਲਓ ਜੀ, 13 ਕਿਲੋ ਬੋਲੇ ਦੀ ਹੈ ਜੀ ਹਜੇ।
ਹਾਂਜੀ, ਵੇਖ ਲਓ ਨਾੜ ਨੂੜਾ ਭਾਜੀ ਕਿੱਦਾਂ ਮਈ ਆ।
ਤੇ ਵੱਡੀ ਮੈਂ ਪੂਰੀ, ਨਾੜਾ ਨੂੜਾ ਪੂਰੀ ਤੇ ਭਾਰੀ ਮੱਝ ਪੂਰੀ।
ਵੇਖੋ ਭਾਜੀ, ਫੁੱਲ ਸਾਈਜ਼ ਆ ਭਾਜੀ।
ਨਹੀਂ ਠੀਕ ਆ,
ਹੈ ਕੋਈ ਇਹਦੀ ਵੀ ਚਵਾ ਇੱਕ ਨੰਬਰ ਭਾਜੀ, ਫੁੱਲ ਸਾਈਜ਼ ਭਾਜੀ, ਵੱਡੀਆਂ ਮਈਆਂ ਦੋਵੇਂ।
ਬਸ ਠੀਕ ਹੈ। ਆ ਜਾਓ, ਆ ਜਾਓ।
ਬੋਲੀ ਪਾ ਲਓ।
ਆਹੋ,
ਕਿੱਥੇ ਪਾਣਾ?
ਬਿਲਕੁਲ।
ਕੋਈ ਗੱਲ ਨਹੀਂ। ਵੇਖੋ ਭਾਜੀ ਆ ਬਾਕੀ ਮਹੀਂ ਦੇ ਨਾ ਆਹ ਵੇਖੋ ਇੱਧਰ
ਨਾਲਾ ਚੋਣ ਇੱਕ ਨੰਬਰ ਭਾਜੀ ਬਾਕੀ।
ਹਾਂਜੀ, ਅੱਛਾ ਮੈਨੂੰ ਦਿਖਾ ਨਾਲਾ ਨੂਣਾ ਦਿਖਾ ਦਿਓ।
ਸੰਦੀਪ ਭਾਜੀ, ਇੱਧਰ ਵੇਖੋ ਕਿਤੇ ਮਹੀਂ ਦੀਆਂ ਨਾੜੂਣਾ ਬੜੀਆਂ ਵੇਖੋ ਕਿੰਨੀਆਂ ਨਾੜੂਣਾ ਮਹੀਂ ਦੇ, ਪੱਟਾ ਪੱਟਾ ਦੇ ਕਿਤੇ ਸਾਰੀਆਂ ਕਿਤੇ।
ਹਾਂ
ਇਹ ਵੀ ਠੰਡੀ ਭਾਜੀ, ਜਿੱਦਾਂ ਮਰਜ਼ੀ ਵੇਚ ਲੈ
ਹਾਂਜੀ,
ਕੋਈ ਗੱਲ ਨਹੀਂ, ਚੋਣ
ਥੋੜਾ ਪਤਾ।
ਹਾਂ ਬਸ ਠੀਕ ਹੈ।
ਬਹੁਤ ਚੰਗੀ ਪੁੱਤ ਖਲੋਣਾ ਉੱਥੇ।
ਹਾਂਜੀ,
ਹਾਂਜੀ ਜੈ।
ਚੋਣ ਇੱਕ ਨੰਬਰ ਦੀ ਜਾਇਜ਼ ਵਾਲੀ ਉਦਾਂ ਤਾਂ ਵੀ ਤੁਹਾਨੂੰ ਪਤਾ 1.5-2 ਲੱਖ ਦੀ ਆ, ਪਰ
ਪਰ
ਹਾਂ
ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਜਾਇਜ਼ ਖੜਾਵਾਂ।
1.25 1.20 ਦੀ।
ਹਾਂਜੀ, ਇੱਕ
ਇੱਕ ਵੀਹ ਦੀ।
ਹਾਂਜੀ,
ਵੀਹ ਚਲੋ
ਹਾਂਜੀ, ਬਾਕੀ ਛੋੜ ਕਰਾਂਗੇ
ਛੋੜ ਕਰ ਦਾਂ ਕੋਈ ਨਹੀਂ।
ਛੋੜ,
ਭਾਜੀ।
ਹਾਂਜੀ, ਪਹਿਲਾ ਸੂਆ ਭਾਜੀ, ਇਹ ਪਹਿਲਾ ਸੂਆ ਚਾਰ ਦੰਦ।
ਬਸ ਠੀਕ ਹੈ। ਆ ਜਾਓ ਗਾਵਾਂ। ਪਹਿਲਾ ਸੂਆ, ਚਾਰ ਦੰਦ, ਠੀਕ ਆ।
ਹਾਂਜੀ, ਮਗਰ ਵੱਛਾ ਆ ਗਿਆ ਭਾਜੀ। ਦੁੱਧ ਹੋਊ ਕੋਈ 14 ਤੋਂ 15।
ਇਹ ਵੀ ਖੋਲੋ।
ਹਾਂਜੀ, ਇਹ ਵੇਖੋ ਭਾਜੀ ਬੂਥੀ ਵੇਖੋ ਭਾਜੀ, ਸਪੈਸ਼ਲ ਆ ਚੌਗੀ ਹੋਊ,
ਲੋ ਜੀ, ਪਹਿਲਾ ਸੂਆ, ਚਾਰ ਦੰਦ।
ਸਪੈਸ਼ਲ
ਹਾਂ ਤੋਰੋ ਤੋਰੋ ਵੀ।
ਚਾਰ ਦੰਦ ਭਾਜੀ। ਵੇਖੋ ਮੈਂ ਨਾ ਭਾਜੀ ਛੱਟਾਪੂਰ ਥਣ ਵੇਖੋ, 14 ਕਿਲੋ ਵੀਰ 15 ਮਿਲਦੇ, 14 ਠੰਡਾ ਕਰਕੇ ਦੇ ਦਾਂਗੇ ਭਾਜੀ।
ਚਵਾਈ ਜੀ ਵਧੀਆ। ਨਹੀਂ ਠੀਕ,
ਪਰ ਵੇਖ ਲਓ ਸਪੈਸ਼ਲ ਆ ਭਾਜੀ,
ਨਹੀਂ ਠੀਕ ਹੈ।
ਵੱਡੀ ਵੱਛੀ ਬਾਕੀ ਭਾਜੀ।
ਫੁੱਲ ਫੁੱਲ ਸਾਈਜ਼ ਭਾਜੀ, ਵੱਡੀ ਪੂਰਾ ਕੱਦ ਕਰ।
ਫੁੱਲ ਸਾਈਜ਼, ਪੂਰਾ ਕੱਦ ਕਰ
ਆ ਵੇਖੋ ਭਾਜੀ, ਇਹ ਵੀ ਇਦਾਂ ਹੀ ਭਾਜੀ।
ਗਾਂਹ ਲੈਂਦੇ, ਗਾਂਹ ਲੈਂਦੇ।
ਹਾਂ
ਆ ਵੇਖੋ,
ਕੋਈ ਬੱਚਿਆਂ ਬੁੱਚਿਆਂ ਦੀ ਪਰਵਾਹ ਕੋਈ ਨਹੀਂ।
ਠੀਕ ਹੈ।
ਇਹ ਨਹੀਂ ਆ ਵੀ ਜੋ ਲੱਤਾਂ ਮਾਰਦੀਆਂ ਨਿਆਣੇ ਕੋਈ ਭਾਜੀ।
ਅੱਛਾ,
ਹਾਂਜੀ ਹਾਂਜੀ ਹਾਂਜੀ।
ਵੱਛੀ ਦੇ ਭਾਜੀ ਚਾਦਮਾ ਸਾਂਭਣ ਵਾਲੀ, ਥੋੜੀ ਮਾੜੇ ਘਰੋਂ ਲਈ ਆ। ਚਲੋ ਆਪਾਂ ਭਾਅ ਦੇ ਦੇਣੀ ਆ, ਮੁੱਲ ਵੀ ਭਾਵੇਂ 60 ਦੀ, 55 ਦੀ, ਹਾਂ ਨਾ 52 ਦੀ, ਛੋੜ ਕਰ ਦਾਂਗੇ ਇੱਥੇ, ਛੋੜ ਹੀ 500।
52,000 ਛੋੜ ਹੀ 500। ਚਲੋ ਠੀਕ ਹੈ।
ਇਹ ਵੀ ਦੂਜਾ ਸੂਆ
ਇਹ ਭਾਈ ਜਰਸੀ,
ਅੱਛਾ ਵਾਹ,
ਜਰਸੀ ਆ ਗਈ ਜੋ ਭਾਜੀ, ਕੱਲ ਦੀ ਸੂਈ ਭਾਜੀ, ਮਗਰ ਵੱਛੀ ਆ। ਬੱਚਾ ਵੇਖਿਓ ਭਾਜੀ, ਆ ਵੇਖੋ ਭਾਜੀ ਬੱਚਾ
ਮਗਰ ਵੱਛੀ ਬਹੁਤ ਚੰਗੀ, ਜਰਸੀ ਪਿਓਰ
ਹਾਂ ਨਹੀਂ ਬੱਚੀ ਬਹੁਤ ਸੋਹਣੀ।
ਕਿਤੇ ਕਿਤੇ ਜ਼ਿਆਦਾ ਬੱਚਾ
ਦਾ ਬੱਚਾ ਮਗਰ।
ਹਾਂ ਪਿਓਰ ਪਿਓਰ ਆ ਗਿਆ ਨਾ।
ਜਰਸੀ ਦਾ ਬੱਚਾ ਵੇਖੋ। ਤੇ ਦੂਜਾ ਸੂਆ ਭਾਈ ਸੂਈ ਜੋ, ਤੇ ਐ ਟਾਈਮ ਵੀ ਜੀ 13 ਕਿਲੋ ਬੋਲਾ ਮਿਲ, ਹਾਂ 13 ਕਿਲੋ ਮਿਲ ਲਈ।
ਕਿੰਨੇ ਬੋਲਾ? 13 ਕਿਲੋ। ਲਓ ਜੀ, 13 ਕਿਲੋ ਬੈਠ ਵੇਖੋ ਕਿੱਡੀ ਸੋਹਣੀ ਆ।
ਹਾਂਜੀ, ਤੇ ਵੇਖ ਲਓ ਭਾਜੀ, ਤੇ ਗਾਂ ਪਛਾਂ ਭਾਜੀ ਵੇ ਕਿੱਥੇ ਕਿੱਥੇ ਵੇਖ ਲਓ।
ਤੇ ਵੇਖੋ ਕਿੰਨਾ ਕਰੂ ਬਾਈ ਦੁੱਧ ਤੁਹਾਡਾ ਸਾਹਮਣੇ?
ਦੁੱਧ ਵੀ ਜੀ ਪਹਿਲੇ ਸੂਏ ਵੀਰ ਭਰਾ ਕਹਿੰਦੇ 13 14 ਕਿਲੋ ਚੋਇਆ, ਚਲੋ ਆਪਾਂ ਨੇ 17 18 ਕਿਲੋ ਦੇ ਦੂਗੀ ਨਾਰਮਲ ਸੇਵਾ ਤੇ।
ਬਿਲਕੁਲ।
ਵੱਡਾ ਫੁੱਲ ਸਾਈਜ਼ ਭਾਜੀ, ਵੱਡੀ ਵੱਛੀ ਆ, ਥੋੜੀ ਸੂਝ ਆਈ ਆ ਤਾਂ ਡੰਗਰ ਸੂ ਕੇ ਥੋੜਾ ਜਿਹਾ ਇੱਕ ਦੋ ਚਾਰ ਲੱਪਾ ਲਾ ਜਾਂਦਾ।
ਨਹੀਂ ਨਹੀਂ, ਵੱਡੀ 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 ਬੈੜ ਹੈ ਜੀ। ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਬਾਕੀ ਭਾਈ ਚੋਣ ਇਹਦੀ ਵੀ ਇਦਾਂ ਹੀ ਮੋਟਰਾਂ ਹੀ, ਆਪਾਂ ਠੰਡੀ ਤੋਂ ਬਗੈਰ ਲੈਣੀ ਨਹੀਂ ਭਾਜੀ।
ਹਾਂ ਮੋਟਰ ਨਾ ਨਾ ਨਾ।
ਇੱਧਰ ਵੇਖੋ ਭਾਜੀ, ਵੇਖੋ ਭਾਜੀ,
ਆ ਵਾਹ ਆ ਨਹੀਂ ਠੀਕ, ਨਲਕੇ ਨਲਕੇ
ਨਲਕੇ ਹੀ ਆ ਭਾਜੀ। ਆ ਵੇਖੋ ਭਾਜੀ,
ਠੀਕ ਹੈ।
ਇਹ ਥੋੜਾ ਵੀ ਚੋਣ ਵਿੱਚ ਗੰਦੀਆਂ ਕਿਤੇ ਵੇ ਵੇ।
ਹਾਂ ਨਹੀਂ ਆ ਹੂੰ। ਹਾਂਜੀ
ਵੱਛੀ ਤੇ ਸੰਦੀਪ ਭਾਜੀ ਇਹ 70 ਦੀ 65 ਦੀ ਵੀ ਆ, ਹਾਂ ਨਾ 62 ਦੀ, 1000 ਹੋਰ 61 ਦੀ।
ਹਾਂ 62,000।
ਠੀਕ ਆ ਭਾਜੀ।
ਚਲੋ ਠੀਕ ਹੈ ਬਿਲਕੁਲ।
ਹਾਂਜੀ, ਇਹ ਭਾਜੀ ਆ ਗਈ ਗੱਭਣ,
ਆ ਜਾਓ ਇੱਧਰ।
ਇਹ ਗੱਭਣ ਆ ਗਈਆਂ ਜੀ,
ਗੱਬਣ।
ਇਹ ਵੀ ਭਾਜੀ ਇਦਾਂ ਹੀ ਥੋੜਾ ਬਹੁਤ ਖਲੋ ਜਾ, ਐਵੇਂ ਜਿੱਦਾਂ ਮਰਜੀ
ਇਹ ਗੱਭਣ ਆ ਗਈਆਂ।
ਹਾਂ
ਥੱਲੇ ਠੰਡੀ ਕੋਈ ਇੱਕ ਨਹੀਂ।
ਠੰਡੀਆਂ।
ਇਹ ਵੀ ਖੋਲੀਏ।
ਇਹ ਵੀ ਖੋਲੋ, ਦੂਜਾ ਸੂਆ ਭਾਜੀ।
ਲਓ ਜੀ ਗੱਬਣ ਵਹਿਣਾ।
ਪਰ ਆਹ ਵੇਖ ਲਓ ਕਿਤੇ ਬਣਨੀ ਬੋਣੀ ਬੜੀ ਦਿਨ ਦਾ ਖੜ ਦੂਗੀ, ਪਰ ਮਤਲਬ ਬੰਦੇ ਕਹਿੰਦੇ 13 14 ਕਿਲੋ ਚੋਇਆ ਪਹਿਲੇ ਸੂਏ, ਦੂਜੇ ਸੂਣੀ ਆ।
ਹੂੰ ਹੂੰ ਬਸ ਠੀਕ ਹੈ,
ਪਰ ਵੇਖ ਲਓ ਸਪੈਸ਼ਲ ਆ, ਥੋੜੀ ਕੱਚੀ ਮੈਂ ਚੱਲ ਪਾ ਦੇਣੇ ਜੇ ਵੀਰ ਭਰਾ ਕੋਈ ਮੰਗ ਲੂਗਾ।
ਠੀਕ ਹੈ।
ਅੱਗੇ ਵੇਖੀਆਂ ਦੋ ਪਿਛਲੀਆਂ ਹੀ ਕੱਚੀਆਂ ਹੀ। ਹਾਂਜੀ ਹਾਂਜੀ, ਚੱਲ ਪੁੱਤ।
ਆ ਜਾ ਆ ਜਾ।
ਹਾਂਜੀ।
ਤੇ ਸੰਦੀਪ ਭਾਜੀ, ਮੁੱਲ ਨਹੀਂ ਕਰਨਾ, 45 ਦੀ ਵਿਕਣੀ ਆ, ਹਾਂ ਨਾ 42 ਦੀ, 40 ਪੂਰੇ 40 ਜਾਣ ਦੋ।
40,000 ਦੀ।
ਭਾਈ ਦੋ ਦੰਦ ਵੱਛੀ ਜੇ ਭਾਜੀ, ਖੀਰੀ ਜੇ,
ਚਲੋ ਠੀਕ ਆ।
ਦੋਂਦੀ ਭਾਜੀ,
ਅੱਛਾ,
ਦੋਂਦੀ ਵੱਛੀ ਜੇ ਭਾਜੀ,
ਦੋਂਦੀ ਗੱਬਣ
ਗੱਬਣ।
ਗੱਬਣ ਠੰਡੀ, ਬਾਕੀ ਜਿੱਦਾਂ ਮਰਜ਼ੀ ਵੀ ਥੱਲੇ ਬੱਚੇ ਬਹੀ ਜਾਵੇ, ਦੁੱਧ ਵੇਖੋ ਜੀ ਕਿਹੜਾ
ਦੋਂਦੀ। ਉਹਦਾ ਡਰਦੀ ਕਰਕੇ।
ਵਾਹ ਯਾਰ, ਹਨਾ।
ਆ ਵੇਖੋ, ਆ ਵੇਖੋ
ਠੰਡੀ, ਦੋ ਦੰਦ ਵੱਛੀ, ਗਰੰਟੀ ਨਹੀਂ ਕਹਿਣਾ, ਦੋ ਦੰਦ ਵੱਛੀ
ਨਸਲ ਵੇਲੇ ਬੈਠ ਤੇ
ਭਾਜੀ, ਆ ਵੇਖੋ, ਆ
ਦੋਂਦੀ
ਕਿੰਨੀ ਆ।
ਵੇਖੋ ਭਾਈ, ਜਿੱਦਾਂ ਮਰਜੀ।
ਠੰਡੀ, ਲੋਲੀ ਪੋਲੀ ਬਹੁਤ ਹੈ, ਜੇ ਚੱਲ ਦਿਨ ਪਾਸ ਲੈ ਜੂ।
ਅਜੇ ਬਾਲੀ ਬੋਲੀ ਬੜੀ ਆ ਇੱਥੇ।
ਪਰ ਬੂਥੀ ਵੇਖੋ ਭਾਜੀ, ਰੀਜਨ ਖਲੋ ਤੇ ਖਲੋ ਕੋਈ ਕਰਾ।
ਖਲੋ ਪੁੱਤ,
ਨਸਲ ਬੈਠ ਤੇ ਪੂਰੀ।
ਵੇਖੋ ਨਸਲ ਵੈੜ ਦੀ, ਵੇਖੋ ਬੂਥੀ, ਬਸ
ਆਹ ਲੈ। ਹੂੰ
ਨਿਗਾਹ ਰੱਖ ਕਰਨਾ।
ਡਰਦੀ ਹੈ ਨਿੱਕੀ ਜੀ, ਬਸ ਡਰੀ ਜਾਂਦੀ ਬਸ। ਅਰੇ ਕੋਈ ਕਰਾ।
ਚੱਲ ਚੱਲ।
ਰਹੀ ਜਾਂਦੀ ਹੈ।
ਹੂੰ
ਵੇਖੋ ਬੂਥੀ, ਵੇਖੋ ਵੱਛੀ, ਦੋ ਦੰਦ ਵੱਛੀ, ਦੋ ਦੰਦ ਵੱਛੀ ਭਾਜੀ।
ਪਰ ਇਹ ਸਾਫ ਬੜੀ ਭਾਜੀ ਸਾਡੇ ਰਵਾ।
ਨਹੀਂ, ਠੀਕ ਆ ਫਿਰ।
ਪਾਲਾ ਜਰਾ, ਬਾਹਲੀ ਚੰਗੀ ਵੱਛੀ ਭਾਜੀ।
ਵੇਖੋ ਭਾਈ, ਦਿਨ ਪੰਜ ਤਾਂ ਲੈ ਜੂਗੀ, ਉਹਦਾ ਦੋ ਦੰਦ ਹੋਣਗੇ, ਜਿਹੜਾ ਵੀਰ ਭਰਾ
ਹਾਂ,
ਭਾਈ ਚੈੱਕ ਕਰ ਲੈ, ਦੋ ਦੰਦ ਹੀ ਹੋ ਗਏ ਭਾਜੀ,
ਮਰਜੀ ਵੇਖ ਲੈ।
ਨਹੀਂ, ਦੋ ਦੋ
ਹਾਂ, ਦੋ ਦੰਦ ਹੀ ਹੋਊ।
ਚੈੱਕ ਕਰਕੇ ਦਵਾਂਗੇ, ਨਹੀਂ ਗੱਲ।
ਨਹੀਂ, ਦੋ ਦੰਦਾਂ ਜੀ ਹੋਣੀ ਵੈੜ ਦਿਖੀ ਜਾਂਦੀ।
ਹਾਂ, ਤੇ ਵੱਡੀ ਵੱਛੀ ਦਾ ਕੱਦ ਤੇ ਬਹੁਤ ਵੱਡਾ ਕਰੂ ਭਾਜੀ।
ਬਿਲਕੁਲ।
ਹਾਂਜੀ ਸੰਦੀਪ ਭਾਜੀ, ਮੁੱਲ ਜਾਇਜ਼ ਕਰਨਾ ਵਾ,
ਬਾਕੀ ਲੋਲੀ ਪੋਲੀ ਬਹੁਤ ਭਾਜੀ।
ਹਾਂਜੀ।
ਮਤਲਬ 50, 45, 44 ਦੇ ਦਾਂਗੇ, 44 ਦੇ ਦਾਂਗੇ।
44,000 ਦੀ।
ਸੰਦੀਪ ਭਾਜੀ, ਆ ਵੈੜ ਵਾ ਵੱਡੀ, ਆਪਾਂ ਮਤਲਬ ਇਹ ਸਾਡੇ ਨਾ ਮਹਿਤੇ ਲਾਗੇ ਖੱਬੇ ਪਿੰਡ ਵਾ, ਮਸ਼ਹੂਰ ਵਾ ਉੱਥੋਂ ਦੀ, ਪਰ ਆਪਾਂ ਮਤਲਬ ਉਦਾਂ ਵਿਖਾ ਦਿੰਨੇ ਆ।
ਚਲੋ ਠੀਕ ਹੈ। ਅੱਛਾ। ਹਾਂ,
ਗਾਂ ਵਾ 25-30 ਕਿਲੋ ਵਾਲੀ, ਜੇ ਕੋਈ ਵੀਰ ਭਰਾ ਫਾਰਮ ਵਾਲਾ ਹੋਵੇ, ਤਿਆਰ ਕਰਨੀ, ਚੋ ਕੇ ਦੇਣੀ ਆ, ਚੋ ਕੇ ਦੇਣੀ ਆ ਭਾਜੀ।
ਅਜੇ ਤਿਆਰ ਤਿਆਰ। ਠੀਕ ਆ।
ਆ ਵੇਖੋ, ਜਿੱਦਾਂ ਮਰਜ਼ੀ ਥੱਲੇ ਪਾਓ, ਕੋਈ ਇਹੋ ਜਿਹੀ ਨਹੀਂ। ਤੇ ਪਰ ਇਹ ਵੀ ਵੱਛੀ ਹਲੇ ਦਿਨ 5-7 ਖੜਦੀ ਆ, ਪਰ ਦੇਣੀ ਚੋ ਕੇ ਆ।
ਹੂੰ ਹੂੰ ਬਸ ਠੀਕ ਆ।
ਮਤਲਬ ਜਿਹੜਾ ਕੋਈ ਵੀਰ ਭਰਾ ਹੋਵੇ, ਫੋਨ ਤੇ ਕਰ ਲਾਂਗੇ ਗੱਲ, ਤੇ ਸੂ ਕੇ ਅਗਲੀ ਵਾਰੀ ਬਾਹਰ ਹੈ।
ਚਲੋ ਠੀਕ ਆ। ਦੇਖੋ ਜੀ, ਆ ਪਸ਼ੂ ਸੇਲ ਆ, ਬਾਕੀ ਰੇਟ ਵੇਖ ਲਓ ਬਾਈ ਦਾ, ਪਸ਼ੂ ਵੇਖ ਲਓ, ਬਿਲਕੁਲ ਜਾਇਜ਼ ਕੀਮਤ ਵਾਲੇ ਆ।
ਵੇਖ ਲਓ ਕਿੰਨੀ ਕਿੰਨੀ ਕਿੱਥੇ ਕਿੱਥੇ ਲੱਗੀਆਂ ਭਾਜੀ, ਵੇਖ ਲਓ ਕਿੰਨੀ ਕਿੰਨੀ
ਆਓ, ਬਾਕੀ ਤੁਹਾਨੂੰ ਪਤਾ ਲੱਗਣਾ ਬਾਈ। ਹਾਂ,
ਬਾਕੀ ਸਾਰੇ ਵਾਹ ਭਾਈ ਬਹੁਤ ਚੰਗੀ ਆ
ਉਹਨੇ ਨਹੀਂ ਗਾਂਹ ਨਹੀਂ ਪਛਾਣ ਭਾਜੀ।
ਬਸ ਬਸ ਬਸ,
ਮਈਆਂ ਗਾਈਆਂ, ਕੋਈ ਗੱਲ ਨਹੀਂ, ਵੇਖੋ
ਵੇਖੋ ਭਾਜੀ, ਕਿੰਨੇ ਕਿੰਨੇ ਕਿਤੇ ਐਵੇਂ ਥੋੜਾ ਭਾਜੀ
ਬਿਲਕੁਲ। ਨਹੀਂ ਠੀਕ, ਠੀਕ ਹੈ ਬਾਈ ਜੀ, ਬਸ।
ਥਾਣ ਲੇਵੇ ਵੇਖੋ ਬਾਕੀ।
ਹੈ। ਵੱਡੀਆਂ ਵੱਛੀਆਂ ਭਾਜੀ, ਮੁੱਲ ਜਾਇਜ਼ ਪਾਏ ਆ।
ਨਹੀਂ, ਬੜਾ ਵੱਡੀਆਂ ਮਈਆਂ ਜੀ।
ਇਹ ਨਹੀਂ ਆ ਵੀ ਆਪਾਂ ਵੀ ਮਤਲਬ ਬਿਲਕੁਲ ਵੱਡੀਆਂ ਮਈਆਂ ਨੇ, ਡੇਢ ਡੇਢ ਦੀਆਂ ਮਈਆਂ ਵੇਚਦੇ ਨੇ ਭਾਜੀ, ਪਰ ਆਹ ਵੇਲੇ ਜਿਹੜੀਆਂ ਮਈਆਂ ਭਾਜੀ ਮਿਲਦੀਆਂ ਨਹੀਂ।
ਬਿਲਕੁਲ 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 ਬਾਈ ਜੀ। ਹਾਂਜੀ, ਹਾਂ, ਨਹੀਂ,
ਇਹ ਮਤਲਬ ਇਹ ਸਾਫ ਸੁਥਰੀਆਂ ਮਈਆਂ ਨਾ ਥੋੜੀਆਂ ਔਖੀਆਂ ਮਿਲਦੀਆਂ ਭਾਜੀ।
ਹਾਂਜੀ, ਬਿਲਕੁਲ ਜੀ।
ਚੰਗੀ ਮੈਂ ਚੰਗਾ ਮੁੱਲ ਲੱਗਣਾ ਹੈ, ਚੰਗਾ ਮੁੱਲ ਲੱਗਣਾ।
ਚੰਗਾ ਉਹਦਾ ਹੈਗਾ ਹੀ ਹੈ ਜੀ।
ਪਰ ਇਹ ਵੀ ਮਹੀਂ 16-17 ਕਿਲੋ ਆਈ ਆ ਭਾਜੀ, ਤੇ ਵੱਡੀਆਂ ਮਈਆਂ ਵਾ ਬਾਕੀ।
ਬਸ ਬਸ, ਚਲੋ।
ਤੇ ਬਾਕੀ ਕੋਈ ਵੀਰ ਭਰਾ ਆਵੇ, ਦੋ ਡੰਗ ਤਿੰਨ ਡੰਗ, ਥਣਾਂ ਦੀ ਆਪਣੀ ਗਰੰਟੀ ਹੋਊ।
ਹਾਂਜੀ, ਬਿਲਕੁਲ। ਚਲੋ, ਬਿਲਕੁਲ ਜੀ।
ਕੋਈ ਆਨਲਾਈਨ ਵੀਰ ਭਰਾ ਮੰਗਾਵੇ ਨਾ, ਕੋਈ ਥਣ ਘੱਟ ਛੱਟਾ ਪੂਰੀ ਗਰੰਟੀ, ਦੁੱਧ ਸੇਵਾ ਦਾ ਹੁੰਦਾ।
ਚਲੋ, ਬਿਲਕੁਲ ਜੀ।
ਹਾਂਜੀ, ਨੰਬਰ ਵੀਰ ਜੀ, ਪਿੰਡ ਆਪਣਾ ਹੈਗਾ ਰਮਾਣਾ ਚੱਕ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਜੋ।
ਨੰਬਰ ਬੋਲੋ।
ਤੇ ਫੋਨ ਨੰਬਰ ਹੈਗਾ ਜੋ 6283705243। ਸਾਰੇ ਵੀਰ ਭਰਾ ਨੂੰ ਕਰੀਏ ਐਡਰੈਸ ਦਾ ਪਤਾ ਕਰਦੇ, ਆਪਣਾ ਰਈਆ ਬਿਆਸ ਬਿਲਕੁਲ ਨਜ਼ਦੀਕ ਆ, ਮਹਿਤਾ ਚੌਂਕ ਆਪਣੇ ਲਾਗੇ ਜੋ।
ਚਲੋ।
ਹਾਂਜੀ, ਸਤਿ ਸ੍ਰੀ ਅਕਾਲ।